ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਦੇਖੀਏ ਤਾਂ ਪੰਜਾਬ ਵਿੱਚ ਜ਼ਿਮਨੀ ਚੋਣ ਤੋਂ ਬਾਅਦ ਸਿਆਸੀ ਗਲਿਆਰੇ ਦੇ ਵਿੱਚ ਕਿਹੜੇ ਮੁੱਦਿਆਂ ਤੇ ਚਰਚਾ ਸ਼ੁਰੂ ਹੋ ਚੁੱਕੀ ਹੈ, ਤਾਂ ਅੱਜ ਦੀ ਗੱਲਬਾਤ ਦੀ ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਹਾਂ।
ਲਗਨ ਜੀ ਦੇਖੋ, ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ, ਜਾਂ ਮੌਕੇ ਤੇ ਕਰੰਟ ਇਸ਼ੂ ਜਾਂ ਕਰੰਟ ਸਵਾਲ ਵੀ ਇਹੀ ਬਣਦਾ ਹੈ ਕਿ ਪੰਜਾਬ ਦੇ ਸਿਆਸੀ ਗਲਿਆਰਿਆਂ 'ਚ ਜਿਮਨੀ ਚੋਣ ਤੋਂ ਬਾਅਦ ਕੀ ਚਰਚਾ ਚੱਲ ਰਹੀ ਹੈ। ਸਭ ਤੋਂ ਵੱਡੀ ਚਰਚਾ ਤਾਂ ਇਹ ਚੱਲ ਰਹੀ ਹੈ ਵੀ ਤਰਨਤਾਰਨ ਹਲਕੇ 'ਚ ਕੀ ਧੜੇਬੰਦੀ ਦੀ ਜਿੱਤ ਹੋਈ ਹੈ ਜਾਂ ਧੜੇਬੰਦੀ ਭਾਰੂ ਰਹੀ ਹੈ ਜਾਂ ਮੁੱਦਿਆਂ ਦੀ ਰਾਜਨੀਤੀ ਭਾਰੂ ਰਹੀ ਹੈ, ਇਹ ਤੇ ਚਰਚਾ ਹੋ ਰਹੀ ਹੈ। ਦੂਸਰਾ ਵੱਡਾ ਇਸ਼ੂ ਹੈ ਜਿਹੜਾ ਗੈਂਗਸਟਰ ਜਿਹੜਾ ਅੰਮ੍ਰਿਤਪਾਲ ਬਾਠ, ਜਿਹੜਾ ਮੀਆਂਪੁਰ ਇਲਾਕੇ 'ਚ ਉਹਦਾ ਅਸਰ ਦਿਖਿਆ ਜਾਂ ਅਕਾਲੀ ਦਲ ਦੇ ਹੱਕ 'ਚ ਜਿਹੜੀ ਆ ਉਹਦੀ ਵੋਟ ਭੁਗਤੀ ਆ ਅਕਾਲੀ ਉਮੀਦਵਾਰ ਦੇ ਹੱਕ 'ਚ, ਉਹ ਇਸ਼ੂ ਤੇ ਬੜੀ ਵੱਡੀ ਚਰਚਾ, ਉਹ ਸਿਆਸੀ ਗਲਿਆਰਿਆਂ 'ਚ ਵੱਡੀ ਚਰਚਾ ਦਾ ਵਿਸ਼ਾ। ਇਹਦੇ ਨਾਲ ਹੀ ਹੈਗੀ ਇੱਕ ਹੋਰ ਕਿ ਕਾਂਗਰਸ ਪਾਰਟੀ ਜਿਹੜੀ ਆ ਉੱਥੇ ਰਾਜਾ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵੇ ਦੀ ਬਿਆਨਬਾਜ਼ੀ ਕਰਕੇ ਹਾਰੀ ਹੈ ਜਾਂ ਉਹਦੇ ਪਿੱਛੇ ਕੋਈ ਹੋਰ ਵੀ ਕਾਰਨ ਨੇ। ਇੱਕ ਹੋਰ ਉਹਦੇ ਨਾਲ ਹੀ ਵੱਡੀ ਚਰਚਾ ਹੈ ਕਿ ਅਕਾਲੀ ਦਲ ਇਹਦਾ ਬਾਦਲ ਧੜਾ ਉੱਥੇ ਜਿੱਤਿਆ ਜਾਂ ਵੱਡਾ ਵੋਟ ਬੈਂਕ ਲੈ ਕੇ ਗਿਆ ਜਾਂ ਵੱਡੀ ਕਹਿ ਲਓ ਮੁੜ ਵਾਪਸੀ ਕੀਤੀ ਹੈ ਬਾਦਲ ਧੜੇ ਨੇ, ਜਾਂ ਉੱਥੋਂ ਦਾ ਲੋਕਲ ਜਿਹੜਾ ਉਮੀਦਵਾਰ ਦਾ ਹੀ ਅਸਰ ਏਡਾ ਵੱਡਾ ਦਿਖਿਆ ਕਿ ਉੱਥੇ ਜਿਹੜੀ ਹੈ ਅਕਾਲੀ ਦਲ ਕਹਿ ਲਓ ਸੱਤਾਧਾਰੀ ਧਿਰ ਦੇ ਬਰਾਬਰ ਜਾਂ ਟਕਰਾਓ 'ਚ ਖੜਾ ਹੋਇਆ। ਇਹਨਾਂ ਵਿਸ਼ਿਆਂ ਤੇ ਜਿਹੜੀ ਵੱਡੀ ਚਰਚਾ ਜਾਂ ਇਹਨਾਂ ਪੱਖਾਂ ਤੇ, ਇਹਨਾਂ ਤੱਥਾਂ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ, ਕਿਉਂਕਿ ਅਗਲੀ ਰਣਨੀਤੀ ਜਦੋਂ ਪਾਰਟੀਆਂ ਨੇ ਲੈਣੀ ਹੈ ਨਾ, ਤਾਂ ਸਾਰੇ ਪੱਖਾਂ ਨੂੰ ਨਿਚੋੜਨਾ ਵੀ ਹੈ, ਫਰੋਲਣਾ ਵੀ ਹੈ, ਰਿੜਕਣਾ ਵੀ ਹੈ। ਇਹ ਇਸ ਤਰ੍ਹਾਂ ਦੀ ਰਣਨੀਤੀ ਜਾਂ ਰਾਜਨੀਤੀ ਹੋ ਰਹੀ ਹੈ ਜਾਂ ਚਰਚਾ ਹੋ ਰਹੀ ਹੈ।
ਗੱਲਬਾਤ ਜੋਗਿੰਦਰ ਜੀ ਆਪਾਂ ਇੱਥੋਂ ਹੀ ਕਰਦੇ ਵੀ ਰਾਜਾ ਵੜਿੰਗ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਬਿਆਨਬਾਜ਼ੀ ਕਰਕੇ ਲੋਕਾਂ ਨੇ ਕਾਂਗਰਸ ਨੂੰ ਨਕਾਰਿਆ ਜਾਂ ਫਿਰ ਕੋਈ ਹੋਰ ਕਾਰਨ ਵੀ ਦਿਖ ਰਹੇ ਨੇ ਆਪਾਂ ਨੂੰ?
ਦੇਖੋ ਲਗਨ, ਕੱਲੀ ਬਿਆਨਬਾਜ਼ੀ ਨਹੀਂ, ਬਿਆਨਬਾਜ਼ੀ ਵੀ ਆਪਾਂ ਕਹਿ ਸਕਦੇ ਹਾਂ, ਉਹਦੇ ਨਾਲ ਨਾਲ ਆਪਾਂ ਦੇਖੀਏ ਤਾਂ ਜਿਹੜੀ ਸੂਟ ਬੂਟ ਵਾਲੀ ਰਾਜਨੀਤੀ ਹੈ ਜਾਂ ਪੋਚਵੀਂ ਦਿੱਖ ਹੈ ਲੀਡਰਾਂ ਦੀ ਜਾਂ ਮੌਕਾ ਪ੍ਰਸਤੀ ਹੈ, ਉਹਨੂੰ ਵੀ ਲੋਕਾਂ ਨੇ ਨਕਾਰਤਾ। ਉਹ ਵੈਸੇ ਪੰਜਾਬ ਦੀ ਜਿਹੜੀ ਰਵਾਇਤੀ ਦਿੱਖ ਜਿਹੀ ਸੀ ਨਾ ਰਾਜਨੀਤਿਕ ਲੋਕਾਂ ਦੀ, ਉਹਨੂੰ ਪਹਿਲਾਂ ਹੀ ਲੋਕ ਨਕਾਰ ਚੁੱਕੇ ਆ। ਖੈਰ ਇਸ ਹਲਕੇ 'ਚ ਇਹ ਵੀ ਇੱਕ ਵੱਡਾ ਕਾਰਨ ਰਿਹਾ, ਭਾਵੇਂ ਇਹਨਾਂ ਦੀ ਚਲੋ ਬੋਲਬਾਣੀ ਜਾਂ ਬਿਆਨਬਾਜ਼ੀ ਤਾਂ ਇੱਕ ਚਰਚਾ ਦਾ ਮੁੱਦਾ ਹੈਗੀ ਆ, ਪਰ ਜਿਹੜੀ ਇਹਨਾਂ ਦੀ ਦਿੱਖ ਵੀ ਹੈ ਨਾ, ਉਹ ਪੁਰਾਣੀ ਜਿਹੜੀ ਭੀੜੀਆਂ ਪਜਾਮੀਆਂ ਜਾਂ ਬੜੇ ਪੋਚਵੇਂ ਜਿਹੇ ਲਹਿਜੇ 'ਚ ਰਹਿਣਾ, ਉਹਨੂੰ ਲੋਕ ਹੁਣ ਨਹੀਂ ਲਾਈਕ ਕਰਦੇ। ਹੁਣ ਪੰਜਾਬ 'ਚ ਜਿਹੜੇ ਆਮ ਮਤਲਬ ਜਿਹੜਾ ਲੋਕਾਂ ਨਾਲ ਘੁਲ ਮਿਲ ਕੇ ਰਹਿਣ ਵਾਲਾ ਲੀਡਰ ਹੈ ਜਾਂ ਲੋਕਾਂ 'ਚ ਆਮ ਵਿਚਰਨ ਵਾਲਾ, ਜਿਹੜਾ ਸਿੱਧੀ ਸਾਦੀ ਦਿੱਖ ਵਾਲਾ ਕਹਿ ਲਈਏ ਜਾਂ ਸਿੱਧੀਆਂ ਗੱਲਾਂ ਵਾਲਾ ਬੰਦਾ, ਉਹਨੂੰ ਜ਼ਿਆਦਾ ਲੋਕ ਲਾਈਕ ਕਰਦੇ ਆ ਪੰਜਾਬ ਦੇ।
ਬਿਲਕੁਲ ਜੋਗਿੰਦਰ, ਤੁਸੀਂ ਬਾਦਲ ਧੜੇ ਬਾਰੇ ਵੀ ਗੱਲ ਕੀਤੀ ਹੈ ਕਿ ਜ਼ਿਮਨੀ ਚੋਣ 'ਚ ਜਿਹੜਾ ਲੋਕਾਂ ਦੇ ਵੱਲੋਂ ਅਕਾਲੀ ਦਲ ਨੂੰ ਹੁੰਗਾਰਾ ਮਿਲਿਆ, ਤਾਂ ਉਹ ਇੱਕ ਲਹਿਰ ਖੜੀ ਕਰੇਗਾ ਜਾਂ ਫਿਰ ਨਹੀਂ?
ਲਗਨ ਜੀ ਦੇਖੋ, ਜਿਹੜੀ ਆਪਾਂ ਗੱਲ ਕੀਤੀ ਹੈ ਕਿ ਜੇ ਪਿੱਛੇ ਵੀ ਆਪਾਂ ਝਾਤ ਮਾਰ ਲਈਏ ਨਾ, 2022 ਚ ਉਸ ਤੋਂ ਪਹਿਲਾਂ ਇੱਕ ਜ਼ਿਮਨੀ ਚੋਣ ਹੋਈ ਸੀ, ਤੁਹਾਨੂੰ ਯਾਦ ਹੋਊਗਾ 2019 ਚ, ਜਿਹਦੇ ਚ ਮਨਪ੍ਰੀਤ ਸਿੰਘ ਇਯਾਲੀ ਦਾਖਾ ਹਲਕੇ ਤੋਂ ਵੱਡਾ ਵੋਟ ਬੈਂਕ ਲੈ ਕੇ ਜਿੱਤਿਆ ਸੀ ਔਰ ਸੱਤਾਧਾਰੀ ਧਿਰ ਨੂੰ ਜਿਹੜੇ ਉਸ ਸਮੇਂ ਦੇ ਕੈਪਟਨ ਅਮਰਿੰਦਰ ਸਿੰਘ ਮੌਜੂਦਾ ਮੁੱਖ ਮੰਤਰੀ ਸੀ, ਉਹਦਾ OSD captain Sandeep Sandhu ਲੜਿਆ ਸੀ ਉਹਦੇ ਖਿਲਾਫ ਔਰ ਸਾਰੀ ਤਾਕਤ ਜਿਹੜੀ ਆ ਸਰਕਾਰ ਨੇ ਉੱਥੇ ਝੋਕੀ ਸੀ ਆਪਦੀ। ਉਹਦੇ ਬਾਵਜੂਦ ਮਨਪ੍ਰੀਤ ਸਿੰਘ ਇਯਾਲੀ ਉੱਥੋਂ ਵੱਡੇ ਫਰਕ ਨਾਲ ਜਿੱਤ ਗਿਆ ਸੀ ਜਿਮਨੀ ਚੋਣ 'ਚ। ਪਰ 2022 'ਚ ਕੀ ਉਹ ਜਿਮਨੀ ਚੋਣ ਦਾ ਅਸਰ ਦਿਖਿਆ? ਇਹ ਬੜੀ ਵੱਡੀ ਚਰਚਾ ਚੱਲ ਰਹੀ ਹੈ ਕਿ ਉੱਥੇ ਵੀ ਮਨਪ੍ਰੀਤ ਇਯਾਲੀ ਜਿੱਤਿਆ ਸੀ, ਨਾ ਕਿ ਬਾਦਲ ਧੜਾ ਜਿੱਤਿਆ ਸੀ। ਔਰ ਅਗਲੀ 22 ਚ ਵੀ ਮਨਪ੍ਰੀਤ ਸਿੰਘ ਇਯਾਲੀ ਦੁਬਾਰਾ ਜਿੱਤ ਗਿਆ। ਇਸੇ ਤਰ੍ਹਾਂ ਹੀ ਇੱਥੇ ਵੀ ਇਹ ਚਰਚਾ ਹੈ ਵੀ ਜਿਹੜਾ ਉਮੀਦਵਾਰ ਹੈ ਉਸ ਪਰਿਵਾਰ ਦਾ ਨਿੱਜੀ ਰਸੂਖ ਰਿਹਾ ਉੱਥੇ, ਉਸ ਪਰਿਵਾਰ ਦੇ ਨਾਲ 42 43 ਸਰਪੰਚ, 10 ਕੌਂਸਲਰ, ਫਿਰ ਇੱਕ ਉਹ ਜਿਹੜਾ ਉਹ ਗੈਂਗਸਟਰ ਵਾਲਾ ਵੀ ਮੁੱਦਾ ਨਾਲ ਜੁੜਦਾ ਪਿਆ ਅੰਮ੍ਰਿਤਪਾਲ ਬਾਠ ਵਾਲਾ। ਇਹ ਸਾਰੇ ਜਦੋਂ ਚੀਜ਼ਾਂ ਨੂੰ ਤੁਸੀਂ ਦੇਖਦੇ ਹੋ ਨਾ ਜੋੜ ਕੇ, ਜਾਂ ਇਹਨੂੰ ਮੀਡੀਆ 'ਚ ਰਿੜਕਿਆ ਜਾ ਰਿਹਾ ਜਾਂ ਇਹ ਤੇ ਚਰਚਾ ਹੋ ਰਹੀ ਹੈ, ਤਾਂ ਉਹ 'ਚ ਇਹ ਗੱਲ ਆ ਰਹੀ ਹੈ ਕਿ ਉੱਥੇ ਬਾਦਲ ਧੜੇ ਨੂੰ ਨਹੀਂ ਕੋਈ ਬਹੁਤਾ ਵੱਡਾ ਹੁੰਗਾਰਾ ਮਿਲਿਆ। ਠੀਕ ਹੈ, ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਉੱਥੇ ਚੋਣ ਮੁਹਿੰਮ ਚਲਾਈ ਹੈ ਜਾਂ ਸਾਰੀ ਲੀਡਰਸ਼ਿਪ ਉੱਥੇ ਝੋਕੀ ਹੈ। ਮਤਲਬ ਇਹ ਵੀ ਇੱਕ ਵੱਡਾ ਕਾਰਨ ਦੇਖਿਆ ਜਾ ਰਿਹਾ ਕਿ ਉਹ ਉਹਨਾਂ ਦਾ ਉਸ ਪਰਿਵਾਰ ਦਾ ਨਿੱਜੀ ਰਸੂਖ ਵੀ ਰਿਹਾ ਔਰ ਸਰਕਾਰ ਉਸ ਪਰਿਵਾਰ ਨੂੰ ਤੋੜਨ ਵੀ ਲੱਗੀ ਹੋਈ ਆ, ਤੁਹਾਡੇ ਸਾਹਮਣੇ ਆ, ਚਾਹੇ ਉਹਨੂੰ ਗੈਂਗਸਟਰ ਉਹਦੇ ਨਾਲ ਜੋੜ ਕੇ ਕਹਿ ਲਓ ਜਾਂ ਵੈਸੇ ਵੀ ਉਹਨਾਂ ਦਾ ਜਿਹੜਾ ਰਸੂਖ ਆ ਉਹ ਤੇ, ਜਾਂ ਉਹ ਕੰਚਨਪ੍ਰੀਤ ਤੇ ਜਿਸ ਤਰ੍ਹਾਂ ਪਰਚੇ ਦੀ ਵੀ ਗੱਲ ਚੱਲ ਰਹੀ ਹੈ ਜਾਂ ਉਹਦੀ ਗ੍ਰਿਫਤਾਰੀ ਦੀ ਵੀ ਗੱਲ ਚੱਲ ਰਹੀ ਹੈ, ਈਵਨ ਉੱਥੋਂ ਦਾ ਅੰਮ੍ਰਿਤਸਰ ਦਾ ਜਿਹੜਾ SSP ਵੀ ਬਦਲਿਆ, ਉਹ ਉਹਦੇ ਪਿੱਛੇ ਵੀ ਜਾਂ ਉਹਨੂੰ ਸਸਪੈਂਡ ਕੀਤਾ, ਉਹ ਸਾਰੇ ਇੱਕ ਕਾਰਨ ਨੇ ਇਹ 'ਚ।
ਇਹ ਸਰਕਾਰ ਕਹਿ ਲਓ ਇੱਕ ਉਸ ਪਰਿਵਾਰ ਨੂੰ ਤੋੜਨ ਵੀ ਜਾ ਰਹੀ ਹੈ। ਜੀ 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 ਜੀ।
ਦੂਜੇ ਪਾਸੇ ਜੇ ਗੱਲ ਕਰੀਏ ਜੋਗਿੰਦਰ ਜੀ, ਕੁਝ ਸਮੇਂ ਪਹਿਲਾਂ ਜਦੋਂ ਲੈਂਡ ਪੂਲਿੰਗ ਵਾਲੀ ਗੱਲ ਉੱਠੀ ਸੀਗੀ ਤਾਂ ਉਦੋਂ ਮਨਪ੍ਰੀਤ ਸਿੰਘ ਇਯਾਲੀ ਦਾ ਜ਼ਿਕਰ ਬਹੁਤ ਹੋਇਆ ਕਿ ਸਰਕਾਰ ਉਹਨਾਂ ਨੂੰ ਸ਼ੈਲਟਰ ਦੇ ਰਹੀ ਹੈ, ਉਹਨਾਂ ਦੀ ਜ਼ਮੀਨ ਦਾ ਜ਼ਿਕਰ ਨਹੀਂ ਕਰਨ ਦੇ ਰਹੀ ਪਬਲਿਕ 'ਚ ਜ਼ਿਆਦਾ।
ਦੇਖੋ, ਇੱਕ ਗੱਲ ਤਾਂ ਹੈਗੀ ਆ ਵੀ ਮਨਪ੍ਰੀਤ ਇਯਾਲੀ ਦੀ ਆਪਾਂ ਗੱਲ ਕਰ ਲਈਏ ਤਾਂ ਉਹਦੇ ਮੁੱਖ ਮੰਤਰੀ ਨਾਲ ਤਾਂ ਸੰਬੰਧਾਂ ਬਾਰੇ ਚਰਚਾ ਚੱਲਦੀ ਰਹੀ ਹੈ। ਈਵਨ ਮੁੱਖ ਮੰਤਰੀ ਨੇ ਤਾਂ ਤੁਸੀਂ ਦੇਖਿਆ ਕਿ ਵਿਧਾਨ ਸਭਾ 'ਚ ਵੀ ਉਹਦੀ ਸਿਫਤ ਕਰਤੀ ਸੀ ਮਨਪ੍ਰੀਤ ਇਯਾਲੀ ਦੀ। ਕਿਉਂ ਆ ਨਾ, ਜਦੋਂ ਜਿਹੜੀਆਂ ਧਿਰਾਂ ਹੁੰਦੀਆਂ ਨੇ ਨਾ, ਸੱਤਾਧਾਰੀ ਧਿਰ ਹੁੰਦੀ ਹੈ, ਉਹ ਵਿਰੋਧੀ ਪਾਰਟੀ ਨੂੰ ਜਾਂ ਵਿਰੋਧੀ ਧਿਰ 'ਚ ਦਫਾੜਤਾ ਪਾ ਕੇ ਹੀ ਉਹਨਾਂ ਨੂੰ ਲਾਹਾ ਮਿਲਦਾ ਹੁੰਦਾ ਨਾ, ਤੇ ਉਹ ਦਫਾੜਤਾ ਚਾਹੁੰਦੇ ਵੀ ਹੁੰਦੇ ਆ, ਚਾਹੇ ਉਹ ਉੱਥੇ ਕਾਂਗਰਸ ਰਹੀ ਆ, ਕਾਂਗਰਸ ਵੀ ਅਕਾਲੀ ਦਲ ਨੂੰ ਖਿੰਡਾ ਕੇ ਰੱਖਦੀ ਰਹੀ ਆ, ਜੇ ਬੀਜੇਪੀ ਵੀ ਹੁਣ ਕੇਂਦਰ 'ਚ ਬੈਠ ਕੇ ਅਕਾਲੀ ਦਲ ਨੂੰ ਖਿੰਡਾ ਕੇ ਹੀ ਕੋਈ ਖੇਡ ਖੇਡਣਾ ਚਾਹੁੰਦੀ ਆ।
ਜੀ। ਹੂੰ। ਹੂੰ।
ਉਸੇ ਤਰ੍ਹਾਂ ਹੀ ਜਿਹੜੀ ਮੌਜੂਦਾ ਸੱਤਾਧਾਰੀ ਧਿਰ ਵੀ ਹੈ ਨਾ, ਉਹ ਅਕਾਲੀ ਦਲ 'ਚ ਦਫਾੜਤਾ ਨੂੰ ਹੀ ਆਪਣੇ ਪੱਖ 'ਚ, ਆਪਣੇ ਹੱਕ 'ਚ, ਆਪਣੀ ਜਿੱਤ ਵੱਲ ਦੇਖਦੀ ਹੈ। ਤੇ ਉਹ ਕੁਦਰਤੀ ਹੈ, ਜਦੋਂ ਧੜੇਬਾਜ਼ੀ ਉੱਭਰਦੀ ਹੈ, ਉਹ 'ਚ ਕਿਹੜਾ ਧੜਾ ਭਾਰੂ ਹੈ, ਕਿਹੜਾ ਬੰਦਾ ਭਾਰੂ ਹੈ ਜਾਂ ਕਿਹੜਾ ਦੂਜੇ ਪਾਸੇ ਚੱਲਦਾ, ਉਹਨੂੰ ਤੂਲ ਜਾਂ ਫੂਕ ਕਹਿ ਲਓ ਜਾਂ ਉਹਦੇ ਹੱਕ 'ਚ ਤਾਂ ਸੱਤਾਧਾਰੀ ਧਿਰ ਭੁਗਤਦੀ ਹੁੰਦੀ ਹੈ।
ਜੀ। ਹੂੰ। ਹੂੰ।
ਜੀ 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 ਜੀ।
ਜੀ। ਅੱਗੇ ਦੇਖੀਏ ਤਾਂ ਜੋਗਿੰਦਰ ਜੀ, ਕਾਂਗਰਸ 'ਚ ਅਜਿਹਾ ਤੁਹਾਨੂੰ ਲੱਗਦਾ ਕਿਹੜਾ ਚਿਹਰਾ ਹੈ ਜੋ ਲੋਕਾਂ 'ਚ ਉੱਭਰ ਸਕਦਾ ਔਰ ਜਿਸ ਤੇ ਆਪਾਂ ਕਹੀਏ ਬੋਲ ਬਾਣੀ ਵੀ ਲੋਕਾਂ ਦੀ ਪਸੰਦ ਹੋਵੇ?
ਦੇਖੋ ਲਗਨ, ਆਪਾਂ ਮਤਲਬ ਇਸ ਵਿਸ਼ੇ ਤੇ ਗੱਲ ਕੀਤੀ ਹੈ ਕਿ ਤਰਨਤਾਰਨ ਚੋਣ ਤੋਂ ਬਾਅਦ ਰਾਜਾ ਵੜਿੰਗ ਲਾ ਲਓ ਜਾਂ ਪ੍ਰਤਾਪ ਸਿੰਘ ਬਾਜਵਾ, ਉਹ ਇੱਕ ਵਾਰੀ ਤਾਂ ਬੈਕਫੁੱਟ ਤੇ ਗਏ ਆ ਔਰ ਇਹ ਮੀਡੀਆ ਦੀ ਸੁਰਖੀ ਵੀ ਬਣ ਚੁੱਕਿਆ, ਕਾਂਗਰਸ ਹਾਈ ਕਮਾਨ ਤੱਕ ਵੀ ਇਹ ਗੱਲ ਚਲੀ ਗਈ ਹੈ।
ਹੂੰ।
ਔਰ ਉਸ ਤੋਂ ਬਾਅਦ ਜਿਹੜਾ ਆਮ ਲੋਕਾਂ 'ਚ ਬੋਲਬਾਣੀ ਵਾਲਾ ਜਾਂ ਆਮ ਲੋਕਾਂ 'ਚ ਵਿਚਰਨ ਵਾਲਾ ਜਾਂ ਸਿੱਧੇ ਸਾਦੇ ਬੋਲਾਂ ਵਾਲੇ ਜਾਂ ਦਿੱਖ ਵਾਲੇ ਲੀਡਰ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ 'ਚ ਚਰਨਜੀਤ ਸਿੰਘ ਚੰਨੀ ਹੈ, ਉਹਦੇ ਬਾਰੇ ਚਰਚਾ ਵੀ ਸ਼ੁਰੂ ਹੋਈ ਹੈ ਔਰ ਉਹ ਲੋਕਾਂ 'ਚ ਆਮ ਤੌਰ ਤੇ ਵਿਚਰਦਾ ਵੀ ਹੈ।
ਹੂੰ।
ਉਹਦੀਆਂ ਲੋਕਾਂ ਗੱਲਾਂ ਨੂੰ ਜਾਂ ਸਿੱਧੀਆਂ ਸਾਦੀਆਂ ਗੱਲਾਂ ਨੂੰ ਆਮ ਲੋਕ ਜਿਹੜਾ ਉਹਦਾ ਬੋਲਣ ਦਾ ਲਹਿਜਾ ਉਹਨੂੰ ਪਸੰਦ ਵੀ ਕਰਦੇ ਆ।
ਹੂੰ।
ਭਾਵੇਂ ਲੋਕਾਂ ਨੇ ਉਹ ਤੇ ਬਹੁਤ ਤਰ੍ਹਾਂ ਦੇ ਵਿਅੰਗ ਵੀ ਕਸੇ ਆ ਜਾਂ ਹੋਰ ਵੀ ਕਈ ਕੁਝ ਕੀਤਾ, ਪਰ ਉਹਦੀ ਦਿੱਖ ਨੂੰ, ਉਹਦੇ ਲਹਿਜੇ ਨੂੰ, ਉਹਦੇ ਵਿਚਰਨ ਦੇ ਢੰਗ ਨੂੰ ਜਾਂ ਉਹਦੇ ਈਵਨ ਚਾਹੇ ਉਹ 3 ਮਹੀਨੇ ਮੁੱਖ ਮੰਤਰੀ ਰਿਹਾ ਪੰਜਾਬ ਦਾ, ਤਾਂ ਉਹ ਸਾਰੇ ਕੰਮਕਾਜ ਨੂੰ ਵੀ ਲੋਕਾਂ ਨੇ ਪਸੰਦ ਕੀਤਾ।
ਹੂੰ।
ਔਰ ਦੇਖੀਏ ਤਾਂ ਲੋਕ ਸਭਾ ਚੋਣਾਂ ਜਲੰਧਰ ਹਲਕੇ ਤੋਂ ਉਹਨਾਂ ਨੇ ਵੱਡੀ ਜਿੱਤ ਵੀ ਦਰਜ ਕੀਤੀ ਹੈ।
ਹੂੰ।
ਔਰ ਹੁਣ ਵੀ ਜੇ ਕਾਂਗਰਸ ਪਾਰਟੀ ਦੇਖੀਏ ਤਾਂ ਉਸ ਚਿਹਰੇ ਨੂੰ ਅੱਗੇ ਲਾ ਕੇ ਜਾਂ ਉਸ ਚਿਹਰੇ ਤੇ 27 ਦੀ ਜਿਹੜੀ ਰਣਨੀਤੀ ਆ ਉਹ ਤੇ ਕੰਮ ਕਰ ਸਕਦੀ ਹੈ।
ਜੀ।
ਆਪਾਂ ਜੇ ਇਸ ਤੋਂ ਅੱਗੇ ਚੱਲੀਏ ਤਾਂ ਭਵਿੱਖ 'ਚ ਕੀ ਰਣਨੀਤੀ ਜਿਹੜੀਆਂ ਨੇ ਉਹ ਸਿਆਸੀ ਪਾਰਟੀਆਂ ਲੈ ਕੇ ਚੱਲਣਗੀਆਂ ਔਰ ਕੀ ਆਮ ਪਾਰਟੀ ਜਾਂ ਫਿਰ ਭਗਵੰਤ ਮਾਨ ਦਾ ਜਿਹੜਾ 2022 ਵਾਲਾ ਜਾਦੂ ਹੈ ਉਹ ਹਜੇ ਵੀ ਜਿਹੜਾ ਪੰਜਾਬੀਆਂ ਦੇ ਉੱਤੇ ਹੈ, ਕੀ ਲੱਗਦਾ ਅਜੇ ਵੀ ਹੈ ਉਹ?
ਲਗਨ ਦੇਖੀਏ ਤਾਂ ਦੇਖੋ, ਭਗਵੰਤ ਮਾਨ ਦੇ ਜਿਹੜਾ ਵਿਅੰਗ ਕਰਨ ਦੀ ਕਲਾ ਹੈ ਉਹ 'ਚ, ਜਾਂ ਜਿਸ ਤਰ੍ਹਾਂ ਸਰਕਾਰ ਨੂੰ ਉਹ ਚਲਾ ਵੀ ਰਹੇ ਆ, ਭਾਵੇਂ ਜਿਹੜੀਆਂ ਸਿਆਸੀ ਧਿਰਾਂ ਨੇ ਜਾਂ ਵਿਰੋਧੀ ਧਿਰਾਂ ਨੇ ਜਾਂ ਵਿਰੋਧੀ ਰਵਾਇਤੀ ਲੀਡਰਸ਼ਿਪ ਹੈ, ਉਹ ਮਤਲਬ ਸਰਕਾਰ ਨੂੰ ਜਾਂ ਮੁੱਖ ਮੰਤਰੀ ਨੂੰ ਨਿਸ਼ਾਨੇ ਤੇ ਲੈਂਦੀ ਹੈ, ਚਾਹੇ ਉਹ ਲੋਕ ਮੁੱਦਿਆਂ ਦੀ ਗੱਲ ਹੋਵੇ ਜਾਂ ਮਤਲਬ ਸਟੇਟ ਦੇ ਮੁੱਦਿਆਂ ਦੀ ਗੱਲ ਹੋਵੇ। ਪਰ ਜਦੋਂ ਤੁਸੀਂ ਮਤਲਬ ਭਗਵੰਤ ਮਾਨ ਦੀ ਲੋਕਪ੍ਰਿਯਤਾ ਦੀ ਗੱਲ ਕਰਦੇ ਹੋ ਜਾਂ ਲੋਕਾਂ ਤੇ ਜਾਦੂ ਦੀ ਗੱਲ ਕਰਦੇ ਹੋ ਜਾਂ ਆਮ ਲੋਕਾਂ ਨਾਲ ਉਹਦੀ ਮਤਲਬ ਸਰਕਾਰ ਚਲਾਉਣ ਦੇ ਤਰੀਕੇ ਦੀ ਗੱਲ ਕਰਦੇ ਹੋ, ਤਾਂ ਬਹੁਤ ਸਾਰੇ ਲੋਕ, ਆਮ ਲੋਕਾਂ ਤੇ ਉਹਦਾ ਅਸਰ ਦਿਖਦਾ ਵੀ ਹੈ, ਸਰਕਾਰ ਦਾ ਅਸਰ ਵੀ ਦਿਖਦਾ। ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜਾ ਲੋਕਾਂ ਦੇ ਘਰਾਂ 'ਚ ਮੁਫਤ ਦਾ ਲਾਟੂ ਜਗਾਇਆ, ਉਹਦਾ ਚਾਨਣ ਆਮ ਆਦਮੀ ਪਾਰਟੀ ਦੇ ਵਿਹੜੇ 'ਚ ਹੋ ਗਿਆ। ਔਰ ਜਦੋਂ ਤੁਸੀਂ ਆਮ ਲੋਕਾਂ ਨਾਲ ਗੱਲ ਕਰਦੇ ਹੋ, ਜਿਵੇਂ ਕਰਪਸ਼ਨ ਦੇ ਖਿਲਾਫ ਉਹਦਾ ਸਟੈਂਡ ਆ ਮੁੱਖ ਮੰਤਰੀ ਦਾ, ਜਾਂ ਆਪ ਉਹ ਇਹ 'ਚ ਨਹੀਂ ਲਿਪਟਿਆ ਹੋਇਆ ਸਿਸਟਮ 'ਚ, ਕਰਪਸ਼ਨ ਵਾਲੇ 'ਚ, ਜਾਂ ਮਾਲ ਮਹਿਕਮੇ ਦੇ ਖਿਲਾਫ ਉਹਨੇ ਬੜਾ ਵੱਡਾ ਸਟੈਂਡ ਲਿਆ, ਕਿਉਂਕਿ ਮਾਲ ਮਹਿਕਮਾ ਪੰਜਾਬ 'ਚ ਇੱਕ ਇਹੋ ਜਿਹਾ ਮਹਿਕਮਾ ਜਾਂ ਉਹਦੇ ਅਧਿਕਾਰੀ ਨੇ ਜਿਹੜੇ ਕਹਿ ਲਓ ਵੱਡਾ ਸਰਕਾਰਾਂ ਦਾ ਜਾਂ ਸੱਤਾਧਾਰੀ ਲੀਡਰਾਂ ਦਾ ਇੱਕ ਖਜ਼ਾਨਾ ਹੀ ਹੁੰਦੇ ਨੇ। ਹੁਣ ਤੁਸੀਂ ਦੇਖਿਆ ਤਹਿਸੀਲਦਾਰ ਉਹਨੇ ਸਿੱਧੇ ਰੂਪ 'ਚ ਉਹ 'ਚ ਪੰਗਾ ਲਿਆ। ਜੇ ਵੱਡੇ ਮੁੱਦਿਆਂ ਦੀ ਵੀ ਗੱਲ ਕਰ ਲਈਏ ਤਾਂ ਬਿਕਰਮਜੀਤ ਸਿੰਘ ਮਜੀਠੀਆ, ਜਿਹਦੇ ਬਾਰੇ ਕਹਿ ਲਓ ਕਈ ਸਰਕਾਰਾਂ ਜਿਹੜੀਆਂ ਨੇ ਉਹ ਬਦਲ ਗਈਆਂ ਸੀ, ਈਵਨ ਕਾਂਗਰਸ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ ਬਹੁਤ ਚਰਚਾ ਚੱਲੀ ਵੀ ਉਹਦੇ ਕੇਸ ਨੂੰ ਖੋਲ੍ਹਿਆ ਜਾਊਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਚਰਨਜੀਤ ਚੰਨੀ ਦੇ ਸਮੇਂ ਵੀ ਹੋਈ, ਭਾਵੇਂ ਥੋੜ੍ਹੀ ਬਹੁਤੀ ਕਾਰਵਾਈ ਹੋਈ ਪਰ ਉਹ ਬਾਹਰ ਆ ਗਿਆ। ਪਰ ਜਿਸ ਤਰ੍ਹਾਂ ਹੁਣ ਉਹਨੂੰ ਫੜ ਕੇ ਅੰਦਰ ਦੇਣਾ, ਜਾਂ ਆਸ਼ੂ ਜਿਹੜਾ ਲੋਕਾਂ ਦੀਆਂ ਨਿਗਾਹ 'ਚ ਰੜਕਦਾ ਮੰਤਰੀ ਸੀ, ਸਾਬਕਾ ਮੰਤਰੀ, ਜਿਹੜਾ ਲੋਕਾਂ ਨੂੰ ਕਹਿ ਲਓ ਪੁੱਠੀ ਬੋਲਬਾਣੀ ਕਰਕੇ ਜਾਣਿਆ ਜਾਂਦਾ ਸੀ, ਜਾਂ ਧਰਮਸੋਤ ਦੀ ਆਪਾਂ ਗੱਲ ਕਰ ਸਕਦੇ ਹਾਂ, ਇਹਨਾਂ ਨੂੰ ਫੜ ਕੇ ਅੰਦਰ ਦੇਣਾ ਜਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਾਉਣੀ, ਇਹਦੇ ਕਰਕੇ ਭਗਵੰਤ ਮਾਨ ਦਾ ਜਿਹੜਾ ਲੋਕਾਂ 'ਚ ਮਤਲਬ ਉਹਦੀ ਦਿੱਖ ਬਰਕਰਾਰ ਹੈ, ਉਹਦਾ ਅਸਰ ਵੀ ਬਰਕਰਾਰ ਹੈ। ਹੁਣ ਜੇ ਤਰਨਤਾਰਨ 'ਚ ਵੀ ਆਪਾਂ ਗੱਲ ਕਰ ਲਈਏ ਤਾਂ ਉਹਦੇ ਵਿਅੰਗ ਲੋਕ ਸੁਣਦੇ ਵੀ ਰਹੇ ਆ, ਲੋਕਾਂ ਨੇ ਹੁੰਗਾਰਾ ਵੀ ਦਿੱਤਾ, ਲੋਕਾਂ ਨੇ ਠੀਕ ਆ ਉਹ ਪਾਰਟੀ ਦੇ ਲੀਡਰ ਦਾ ਵੀ ਲੋਕਲ ਉਹਦੀ ਉਮੀਦਵਾਰ ਦੀ ਵੀ ਆਪਦੀ ਪੋਜੀਸ਼ਨ ਹੈਗੀ ਆ ਜਾਂ ਆਪਦੀ ਦਿੱਖ ਹੈ, ਪਰ ਸਰਕਾਰ ਦਾ ਜਾਂ ਭਗਵੰਤ ਮਾਨ ਦਾ ਵੀ ਅਸਰ ਰਿਹਾ। ਲੋਕਾਂ ਨੇ ਕਹਿ ਲਓ ਸਰਕਾਰ ਨੂੰ ਵੀ ਹੁੰਗਾਰਾ ਭਰਿਆ ਜਾਂ ਭਗਵੰਤ ਮਾਨ ਦੇ, ਕਿਉਂਕਿ ਬਹੁਤ ਜ਼ਿਆਦਾ ਵਿਚਰਿਆ, ਸਾਰੀ ਕਮਾਨ ਉਹਦੇ ਹੱਥ 'ਚ ਰਹੀ ਹੈ ਇਲੈਕਸ਼ਨ ਦੀ, ਤੇ ਇਹਨੂੰ ਜੇ ਆਪਾਂ ਦੇਖਦੇ ਤਾਂ ਇਹਦਾ ਮਤਲਬ ਲੋਕਾਂ ਤੇ ਅਸਰ ਹੈਗਾ।
ਇੱਕ ਜੋਗਿੰਦਰ ਜੀ, ਜਾਂਦੇ ਜਾਂਦੇ ਦੱਸਿਓ ਵੀ ਅਜਿਹਾ ਕਿਹੜਾ WhatsApp group ਹੈ ਜਿਸ ਨੂੰ ਪੰਜਾਬ ਦੇ ਅਧਿਕਾਰੀ ਛੱਡ ਰਹੇ ਨੇ ਅਤੇ ਅਜਿਹਾ ਕਿਉਂ ਹੈ?
ਲਗਨ ਜੀ, ਇਹ ਬੜੀ ਇੱਕ ਚਰਚਾ ਨਵੀਂ ਮੀਡੀਆ ਦੇ ਇੱਕ ਹਿੱਸੇ 'ਚ ਹੋਈ ਹੈ ਬਈ ਜਿਹੜੇ ਪੰਜਾਬ ਸਰਕਾਰ ਦੇ ਆਈਏਐਸ ਜਾਂ ਆਈਪੀਐਸ ਅਧਿਕਾਰੀ ਨੇ, ਉਹ ਇੱਕ ਗਰੁੱਪ ਹੈ ਸਟੇਟ ਲੈਵਲ ਤੇ ਬਣਿਆ ਹੋਇਆ, ਜਿਹਦੇ 'ਚ ਸੀਨੀਅਰ ਪੱਤਰਕਾਰ ਵੀ ਨੇ ਔਰ ਪੋਲੀਟੀਕਲ ਪਾਰਟੀਆਂ ਦੇ ਪੀਆਰਓ ਵੀ ਨੇ, ਜਾਂ ਕਈ ਆਈਏਐਸ ਜਾਂ ਆਈਪੀਐਸ ਜਾਂ ਪੀਸੀਐਸ ਅਧਿਕਾਰੀ ਵੀ ਹੈਗੇ ਨੇ ਉਹ ਗਰੁੱਪ 'ਚ, ਜਿਹੜੇ ਕਹਿ ਲਓ ਲੋਕ ਮੁੱਦਿਆਂ ਨੂੰ ਲੈ ਕੇ ਉਹ 'ਚ ਚਰਚਾ ਹੁੰਦੀ ਰਹਿੰਦੀ ਹੈ, ਜਾਂ ਲੋਕ ਮੁੱਦਿਆਂ ਤੇ ਕਈ ਤਰ੍ਹਾਂ ਦੇ ਜਿਹੜੇ ਸਟੇਟ ਨਾਲ ਸੰਬੰਧਿਤ ਹੈ ਜਾਂ ਲੋਕਾਂ ਨਾਲ ਸੰਬੰਧਿਤ ਆ, ਉਹ ਮਸਲਿਆਂ ਤੇ ਚਰਚਾ ਜਾਂ ਉਹਨਾਂ ਦੇ ਹੱਲ ਲਈ ਵੀ ਆਪਸੀ ਜਿਹੜੀ ਗਰੁੱਪ ਚਰਚਾ ਹੁੰਦੀ ਰਹੀ ਹੈ। ਔਰ ਉਸ ਗਰੁੱਪ ਨੂੰ ਕਹਿ ਲਓ ਅੰਦਰ ਖਾਤੇ ਇੱਕ ਸਰਕਾਰ ਵੱਲੋਂ ਭਾਵੇਂ ਕੋਈ ਲਿਖਤੀ ਤਾਂ ਨਹੀਂ ਹੋਈ ਹਦਾਇਤ, ਇਹਦੀ ਮੀਡੀਆ ਚਰਚਾ ਹੋ ਰਹੀ ਹੈ ਵੀ ਕਈ ਅਧਿਕਾਰੀ ਉਹ ਗਰੁੱਪ ਨੂੰ ਛੱਡ ਗਏ, ਖਾਸ ਕਰ ਚੰਡੀਗੜ੍ਹ ਦੇ ਅਧਿਕਾਰੀ ਜਿਹੜੇ ਉਹ 'ਚ ਇਨਫੋਰਮੇਸ਼ਨ ਸਾਂਝੀ ਕਰਦੇ ਸੀ ਸਰਕਾਰ ਨਾਲ ਸੰਬੰਧਿਤ ਜਾਂ ਉਹਦੇ ਨਾਲ ਸੰਬੰਧਿਤ ਕੋਈ ਵੀ ਪੰਜਾਬ ਸਰਕਾਰ ਦਾ ਕੋਈ ਕਦਮ ਹੁੰਦਾ ਸੀ ਲੋਕ ਪੱਖੀ, ਤਾਂ ਉਹ ਉਹਨੂੰ ਛੱਡ ਰਹੇ ਆ। ਇਹਦੀ ਮੀਡੀਆ ਦੇ ਇੱਕ ਹਿੱਸੇ ਚਰਚਾ ਹੋਈ ਹੈ ਔਰ ਉਹ ਮਤਲਬ ਇਹਦੇ ਬਾਰੇ ਇੱਕ ਜ਼ਰੂਰ ਘੋਖ ਹੋਈ ਹੈ ਕਿ ਕੀ ਉਹਨਾਂ ਨੂੰ ਕੋਈ ਲਿਖਤੀ ਮੈਸੇਜ ਆਇਆ, ਕੋਈ ਲਿਖਤੀ ਹਦਾਇਤ ਹੋਈ ਹੈ, ਪਰ ਇਹਦੀ ਪੁਸ਼ਟੀ ਨਹੀਂ ਹੋਈ। ਜ਼ਬਾਨੀ ਕਲਾਮੀ ਕੋਈ ਹਦਾਇਤ ਹੋਈ ਹੈ ਵੀ ਉਹ ਗਰੁੱਪ ਨੂੰ ਛੱਡ ਜਾਓ ਤੇ ਅਧਿਕਾਰੀ ਉਹਨੂੰ ਛੱਡ ਰਹੇ ਆ। ਤੇ ਜੇ ਦੇਖਿਆ ਜਾਵੇ ਤਾਂ ਇਹਦੀ ਇੱਕ ਮਤਲਬ ਜਿਹੜਾ ਬੁੱਧੀਜੀਵੀ ਵਰਗ ਹੈ ਜਾਂ ਲੋਕ ਪੱਖੀ ਵਰਗ ਹੈ, ਉਹਨੇ ਇਹ ਵੀ ਗੱਲ ਕੀਤੀ ਹੈ ਕਿ ਇੱਕ ਉਹਨਾਂ ਦੇ ਨਿੱਜੀ ਉਹ 'ਚ ਦਖਲ ਆ ਸਰਕਾਰ ਦਾ, ਵੀ ਇਹ ਨਹੀਂ ਹੋਣਾ ਚਾਹੀਦਾ, ਹਨਾ। ਇਹ ਚਰਚਾ ਜ਼ਰੂਰ ਛਿੜ ਰਹੀ ਹੈ ਔਰ ਕੀ ਆਉਣ ਵਾਲੇ ਦਿਨਾਂ 'ਚ ਇਹਦਾ ਕੀ ਹੋਰ ਵੀ ਭੇਤ ਖੁੱਲ੍ਹਦਾ ਜਾਂ ਹੋਰ ਵੀ ਅਫਸਰ ਅਧਿਕਾਰੀ ਛੱਡਦੇ ਨੇ ਉਸ ਗਰੁੱਪ ਨੂੰ, ਤਾਂ ਉਹ ਤੋਂ ਗੱਲ ਜਿਹੜੀ ਹੈ ਤਸਵੀਰ ਆ ਸਾਂਝੀ ਹੋ ਜਾਊਗੀ। ਪਰ ਅੱਜ ਇਹਦਾ ਕਈ ਮੀਡੀਆ ਦੇ ਇੱਕ ਹਿੱਸੇ 'ਚ ਜ਼ਿਕਰ ਜ਼ਰੂਰ ਹੋਇਆ। ਜੀ ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਪੰਜਾਬ ਨਾਲ ਸੰਬੰਧਿਤ ਬੜੇ ਭਖਦੇ ਅਤੇ ਅਹਿਮ ਵਿਸ਼ਾ ਤੁਸੀਂ ਬੜੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਕੱਲ੍ਹ ਦੁਬਾਰਾ ਫੇਰ ਆਪਾਂ ਜੁੜਾਂਗੇ ਔਰ ਇਸ ਤਰੀਕੇ ਦੇ ਨਾਲ ਹੀ ਆਪਾਂ ਪੰਜਾਬ ਨਾਲ ਸੰਬੰਧਿਤ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਰ, ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.